ਸਮਰਾਲਾ ਦੇ ਪਿੰਡ ਬਰਤਾਲਾ ਵਿੱਚ ਰਾਤ ਸਮੇਂ ਸ਼ਰਾਬ ਪੀ ਰਹੇ ਇੱਕ ਅੰਮ੍ਰਿਤਧਾਰੀ ਵਿਅਕਤੀ ਨੂੰ ਕੁਝ ਨਿਹੰਗ ਸਿੰਘ ਫੜ ਕੇ ਪੁਲਿਸ ਥਾਣੇ ਲੈ ਗਏ, ਜਿਸ ਤੋਂ ਬਾਅਦ ਉਕਤ ਵਿਅਕਤੀ ਨੂੰ ਪੁਲਿਸ ਦੀ ਮੌਜੂਦਗੀ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ। ਇਸ ਮੌਕੇ ਨਿਹੰਗ ਸਿੰਘ ਨੇ ਕਿਹਾ ਕਿ ਜੇਕਰ ਕੋਈ ਅੰਮ੍ਰਿਤਧਾਰੀ ਵਿਅਕਤੀ ਜਾਂ ਨੀਲਾ ਰਿਬਨ ਪਹਿਨੇ ਹੋਈ ਕੋਈ ਨਿਹੰਗ ਵਿਅਕਤੀ ਨਸ਼ੇ ਦੀ ਹਾਲਤ ਜਾਂ ਕੁਝ ਅਪਰਾਧ ਕਰਦਾ ਹੋਇਆ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਘਟਨਾ ਜੀ ਬਰਧਾਲਾ ਠੇਕੇ ਦੀ। ਮੇਰਾ ਰਿਸ਼ਤੇਦਾਰ ਆ ਮੁੰਡਾ ਤੇ ਉਹ ਉੱਥੇ ਹੀ ਬੈਠਾ ਸੀ ਤੇ ਉਹਨੇ ਦੱਸਿਆ ਮੈਨੂੰ ਫੋਨ ਕਰਕੇ ਵੀ ਇਦਾਂ ਕਰਕੇ ਵੀ ਇੱਕ ਅੰਮ੍ਰਿਤਧਾਰੀ ਬੰਦਾ ਇੱਥੇ ਬੈਠਾ ਸ਼ਰਾਬ ਪੀ ਰਿਹਾ। ਵੀ ਮੈਂ ਉਹਨੂੰ ਰੋਕਿਆ ਤੇ ਮੇਰੇ ਰੋਕਣ ਦੇ ਬਾਵਜੂਦ ਕਹਿੰਦਾ ਵੀ ਮੇਰਾ ਕੋਈ ਕੀ ਵਿਗਾੜ ਦੂਗਾ, ਮੈਂ ਤਾਂ ਪੀਣਾ, ਤੂੰ ਕੌਣ ਹੁੰਦਾ ਮੈਨੂੰ ਕਹਿਣੇ ਵਾਲਾ। ਫਿਰ ਅਸੀਂ 10 ਮਿੰਟ ਦੇ ਵਿੱਚ ਵਿੱਚ ਅਸੀਂ ਉੱਥੇ ਪਹੁੰਚ ਗਏ, ਪਹੁੰਚ ਕੇ ਜਾ ਕੇ ਫੜਦੇ ਆ ਬੰਦਾ ਉਹ।
ਕਿੰਨੇ ਜਣੇ ਪਹੁੰਚੇ ਤੁਸੀਂ ਉੱਥੇ?
ਅਸੀਂ ਦੋ ਜਣੇ ਪਹੁੰਚੇ ਜੀ ਮੌਕੇ ਤੇ।
ਤੇ ਜਦੋਂ ਤੁਸੀਂ ਜਿਹੜਾ ਅੰਮ੍ਰਿਤਧਾਰੀ ਤੋਂ ਵਿਅਕਤੀ ਮਿਲੇ, ਉਹਨਾਂ ਕਿੰਨੇ ਜਾਣੇ ਸੀ ਉੱਥੇ?
ਉਹਦੇ ਨਾਲ ਦੋ ਜਣੇ ਸੀ, ਉਹ ਮੇਰੇ ਹਿਸਾਬ ਨਾਲ ਮੈਨੂੰ ਭਈਏ ਲੱਗੇ ਨੇ।
ਉਹ ਵੀ ਸ਼ਰਾਬ ਪੀ ਰਹੇ ਸੀ?
ਹਾਂ, ਉਹਨਾਂ ਕੋਲ ਬੋਤਲਾਂ ਵੀ ਸੀ ਦੋ, ਉਹਨਾਂ ਕੋਲ ਵੀ ਦੋ ਬੋਤਲਾਂ ਫੜੀਆਂ ਸੀ। ਤੇ ਇਹ ਬੰਦੇ ਨੇ ਜਿੱਥੋਂ ਸਾਨੂੰ ਦੱਸਿਆ ਸਾਡੇ ਰਿਸ਼ਤੇਦਾਰ ਨੇ, ਇਹਨੇ ਦੋ ਬੋਤਲਾਂ ਸਕੂਟਰੀ ਦੀ ਡਿੱਗੀ 'ਚ ਪਾਈਆਂ।
ਜੋ ਤਫਤੀਸ਼ ਕੀਤੀ, ਕੀ ਪਤਾ ਲੱਗਿਆ ਕਿੱਥੇ ਦਾ ਬੰਦਾ ਹੈ, ਕੀ ਨਾਮ ਪਤਾ ਲੱਗਿਆ?
ਇਹ ਨਾਮ ਇਹਦਾ ਜੀ ਹੈਗਾ, ਇਹ ਹਰਿਆਣੇ ਵੱਲ ਦਾ, ਕਿਥੇ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ ਇਹ।
ਸਤਿਆਮ।
ਸਤਿਅਮ ਕੋਲਡ ਸਟੋਰ ਦੇ ਵਿੱਚ ਕੰਮ ਕਰ ਰਿਹਾ। ਨਾਮ ਹਜੇ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਕਿਉਂਕਿ ਤੁਤਲਾ ਕੇ ਬੋਲ ਰਿਹਾ। ਪ੍ਰਸ਼ਾਸਨ ਵਾਲਿਆਂ ਨੇ, ਆਪਣੇ ਬਰਧਾਲਾ ਚੌਕੀ ਵਾਲਿਆਂ ਨੇ ਇਹਦਾ ਨਾਮ ਐਡਰੈਸ ਲਿਖ ਲਿਆ।
ਜਿਵੇਂ ਕਿ ਅੰਮ੍ਰਿਤਧਾਰੀ ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਤੁਸੀਂ ਕੀ ਫਿਰ ਅੱਗੇ ਉਸ ਤੋਂ ਅੱਗੇ ਕੀ ਕਾਰਵਾਈ ਕੀਤੀ?
ਦੇਖੋ ਜੀ, ਅਸੀਂ 10-15 ਕੁ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਦੇ ਵਿੱਚ ਅਸੀਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਸੀ ਵੀ ਸਾਨੂੰ ਕੋਈ ਵੀ ਬਾਣੇ ਵਾਲਾ ਜਾਂ ਅੰਮ੍ਰਿਤਧਾਰੀ ਬੰਦਾ ਕੋਈ ਵੀ ਸਾਨੂੰ ਗਲਤ ਹਰਕਤ ਕਰਦਾ ਮਿਲ ਗਿਆ, ਕੋਈ ਨਸ਼ਾ ਕਰਦਾ ਮਿਲ ਗਿਆ, ਸ਼ਰਾਬ ਪੀਂਦਾ ਮਿਲ ਗਿਆ, ਸਿੰਘਾਂ ਵੱਲੋਂ ਜੋ ਕਾਰਵਾਈ ਹੋਣੀ ਆ ਉਹ ਅਲੱਗ, ਪ੍ਰਸ਼ਾਸਨ ਵੱਲੋਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਵਾਵਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਸਾਡੇ ਵੱਲੋਂ ਤਾਂ ਅਸੀਂ ਜੀ ਉਹਨੂੰ ਜਿਵੇਂ ਸੀਗਾ ਨਾਰਮਲ ਅਸੀਂ ਲਿਆ ਕੇ ਪ੍ਰਸ਼ਾਸਨ ਦੇ ਖਿਲਾਫ ਬਿਲਕੁਲ ਉਹ ਕਰਤਾ, ਕੋਈ ਟੱਚ ਨਹੀਂ ਕੀਤਾ ਬੰਦੇ ਨੂੰ।
ਅੰਮ੍ਰਿਤਧਾਰੀ ਹੋ ਕੇ ਮਰਿਆਦਾ ਹੁੰਦੀ ਹੈ, ਤੁਸੀਂ ਮਰਿਆਦਾ ਭੰਗ ਕੀਤੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮਾਫੀ ਦੇ ਦਿਓ।
ਕੀ ਸ਼ਰਾਬ ਸ਼ੋਭਾ ਦਿੰਦੀ ਹੈ?
ਨਹੀਂ।
ਫਿਰ ਪੀਤੀ ਕਿਉਂ ਤੇ ਤੁਸੀਂ ਕਿਉਂ ਨਾਲ ਤੁਹਾਡੇ ਫੜੀ ਗਈ ਹੈ ਕਿ ਇਹ ਕਿਵੇਂ ਹੋਇਆ? ਅੱਗੇ ਵੀ ਪੀਂਦੇ ਤੁਸੀਂ?
ਨਹੀਂ।
ਜੀ, ਇਹ ਲੈ ਕੇ ਆਇਆ ਬਲਵਿੰਦਰ ਸਿੰਘ ਸਨ of Jeet Singh, ਇਹ ਹੈਗਾ ਪਿੰਡ ਰਤਨਗੜ੍ਹ ਦਾ, ਡਿਸਟ੍ਰਿਕਟ ਕੁਰੂਕਸ਼ੇਤਰ।
ਉਸ ਤੋਂ ਲੈ ਕੇ ਆਏ ਆ ਇਹ, ਤੇ ਇਹਦਾ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਵਾਸਤੇ ਲੈ ਕੇ ਆਏ ਸੀਗੇ। ਇਹਦੇ ਵਿੱਚ ਸਮੈਲ ਸੀਗੀ ਅਲਕੋਹਲ ਦੀ, ਬ੍ਰੈਥ ਚੋਂ ਆ ਰਹੀ ਸੀਗੀ। ਬਾਕੀ ਅਸੀਂ ਜਿਹੜੇ ਇਹਦੇ ਬਲੱਡ ਸੈਂਪਲ ਲਏ ਆ, ਉਹ ਅਲਕੋਹਲ ਦੀ ਪਰਸੈਂਟੇਜ ਵਾਸਤੇ ਭੇਜਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।